ਇਹ ਅੱਜ ਦੀ ਪ੍ਰੈਸ ਬਾਈਟ ਜਿਹੜੀ ਦਿੱਤੀ ਆ ਰਹੀ ਆ ਇਹ ਸੀਆਈਏ 2 ਇੰਚਾਰਜ ਇਨਸਪੈਕਟਰ ਦਲਬਾਗ ਸਿੰਘ ਨੇ ਇਹਨਾਂ ਦੀ ਟੀਮ ਦੇ ਐਸਆਈ ਲਾਜਪਤ ਰਾਏ ਵੱਲੋਂ 400 ਗ੍ਰਾਮ ਹੈਰਨ ਬਰਾਮਦ ਕੀਤੀ ਗਈ ਹੈ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁਲਰਜੀ ਉਹਨਾਂ ਦੇ ਆ ਦਿਸ਼ਾ ਨਿਰਦੇਸ਼ੇ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਮਹਿਨ ਚਲਾਈ ਗਈ ਆ ਉਹਦੀ ਲੜੀ ਦੇ ਵਿੱਚ ਹਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪੈਰ ਸੈਵੈਨਿਊ ਛਾਟਾ ਅੰਮ੍ਰਿਤਸਰ ਪਾਸੋਂ ਗਸ਼ਤ ਦੇ ਦੌਰਾਨ 400 ਗ੍ਰਾਮ ਹੈਰੋਨ ਬਰਾਮਦ ਕੀਤੀ ਹੈ ਔਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਆ ਮੌਕੇ ਦੇ ਉੱਤੇ ਗ੍ਰਿਫਤਾਰ ਕਰਕੇ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ ਇਹਦੀ ਰਿਮਾਂਡ ਲੈ ਕੇ ਅਸੀਂ ਇਹਦੀ ਹੋਰ ਪੁੱਛਗਛ ਕਰਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਦਾ ਪਤਾ ਕਰਾਂਗੇ ਇਦੇ ਵਿੱਚ ਇੱਕ ਹੋਰ ਦੋਸ਼ੀ ਸੰਦੀਪ ਸਿੰਘ ਉਰਫ ਸਾਭੀ ਜੜਾ ਆ ਉਹਦਾ ਵੀ ਨਾਮ ਆਇਆ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤਾ ਗਿਆ ਉਹ ਅਜੇ ਤੱਕ ਫਰਾਰ ਹੈ ਉਹਨੂੰ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਕਿੰਨੀ ਉਮਰ ਹੈ ਜੀ ਸਰ ਉਮਰ ਕਿੰਨੀ ਹੈ ਨਾ ਜੀ ਇਹਦੀ ਉਮਰ 22 ਸਾਲ ਹੈ ਜੀ ਸਰ ਕਿੱਥੋਂ ਲਿਆਉਂਦੇ ਸੀ ਸਮਾਨ ਇਹ ਇਹਨਾਂ ਦਾ ਨਾ ਸੰਦੀਪ ਸਿੰਘ ਸਾਭੀ ਇਹਨਾਂ ਨੂੰ ਦੇਖੇ ਗਿਆ ਹੈਗਾ ਸੀਗਾ ਜਿਹੜਾ ਦੋਸ਼ੀ ਫਰਾਰ ਹੈਗਾ ਆ ਔਰ ਇਹਨੂੰ ਵੇਚਣ ਲਈ ਅੱਗੇ ਦਿੰਦਾ ਸੀ ਜਾਂ ਕਿ ਤੂੰ ਇਹਨੇ ਇਹਨੇ ਜਿਹੜੇ ਆ ਥੋੜਾ ਥੋੜਾ ਕਰਕੇ ਵੇਚੀ ਜਾਂ ਇਹਨੇ ਪਹਿਲਾਂ ਵੀ ਕੁਝ ਬੰਦਿਆਂ ਨੂੰ ਵੇਚੀ ਸੀ ਹੁਣ ਸਾਨੂੰ ਜਿਹੜੇ ਆ ਪੈਟਰੋਲਿੰਗ ਦੌਰਾਨ ਇਨਫੋਰਮੇਸ਼ਨ ਮਿਲੀ ਸੀ ਜੀ ਔਰ ਉਹਦੀ ਇਨਫੋਰਮੇਸ਼ਨ ਦੇ ਉੱਤੇ ਅਸੀਂ ਰਿਕਵਰੀ ਕੀਤੀ ਹੈ ਜੀ ਕਿ ਉਹ ਬਾਰਡਰ ਤੋਂ ਬਾਰਡਰ ਤੋਂ ਬਾਰਡਰ ਤੋਂ ਲੈ ਕੇ ਜਾਂਦਾ ਸੀ ਜਾਂ ਕਿੱਦਾਂ ਕਰਦਾ ਸੀ ਜਾਂ ਪਿੰਦਾ ਆਦੀ ਸੀ ਇਹ ਜੀ ਇਹ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਕਰਾਂਗੇ ਇਹ ਪਿੰਦਾ ਤੇ ਨਹੀਂ ਹੈਗਾ ਬਟ ਇਹ ਆਪਣੇ ਆਰਥਿਕ ਫਾਇਦੇ ਲਈ ਇਹ ਵੇਚਦਾ ਸੀਗਾ ਸੰਦੀਪ ਸਿੰਘ ਸਾਹੀ ਦਾ ਮਾਲ ਵੇਚਦਾ ਸੀ। ਮੈਂ ਸਾਹੀ ਕੋ ਗੈਚਰ ਹੈ ਜਾਂ ਸਿਰਫ ਸਮਾਨ ਦੇ ਕੰਮ ਕਰਦਾ। ਸਿਰਫ ਸਮਾਨ ਦਾ ਕੰਮ ਕਰਦਾ ਹੈ। ਠੀਕ। ਇਹ ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਕੇਸ ਕਾਇਮ ਲਾ ਕੋ ਕੇ ਸੀ। ਸੰਦੀਪ ਸਿੰਘ ਸਾਹੀ ਦੇ ਖਿਲਾਫ ਪਰਚੇ ਦਰਜ ਹੈਗੇ ਨੇ। ਅੱਛਾ। ਪਰ ਇਹ ਝੜਾਵਾ ਇਹ ਪਹਿਲੀ ਵਾਰ ਪਰਚਾ ਦਰਜ ਹੋਇਆ। ਸਰੋਨੀਕਾਰ ਵਾਈ ਕੀਤੀ ਗਈ ਇਹਨਾਂ ਤੇ। ਜੀ? ਕੀ ਕਾਰਵਾਈ ਕੀਤੀ ਗਈ ਹੈ ਜੀ ਇਹਨਾਂ ਤੇ? ਸੰਦੀਪ ਸਿੰਘ ਸਾਹੀ ਨੂੰ ਅਸੀਂ ਹੁਣ ਗ੍ਰਿਫਤਾਰ ਕਰਾਂਗੇ। ਔਰ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਰਿਮਾਂਡ ਲੈ ਕੇ ਇਹਦੇ ਬੈਕਐਂਡ ਐਂਡ ਫਾਰਵਰਡ ਲਿੰਕ ਜਿਹੜੇ ਆ ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਲੱਗਦਾ ਵੱਡੇ ਕਲਾਸੇ ਹੋਣਗੇ ਹਾਂ ਕੋਸ਼ਿਸ਼ ਕਰਾਂਗੇ ਜੀ ਕਿ ਇਹਦੇ ਤੋਂ ਅੱਗੇ ਚਲਾ ਕੇ ਹੋਰ ਰਿਕਵਰੀ ਕੀਤੀ ਜਾਵੇ